ਜੁੱਤੀ ਪੈਰ ਦੀ ਵੱਧ ਸਤਿਕਾਰ ਕੋਈ ਨਾ।
ਹੂੰ।
ਕਾਹਤੋਂ ਆ ਕੀ ਜਾਂਦੀ ਜਾਂਦੀ ਆ ਬੰਦੀ ਜਾਂਦਾ।
ਬੰਦੇ ਦੀ ਨਿਗਾਹ ਨਾ, ਬੰਦਾ ਬਲਾਤਕਾਰ ਦਾ ਮੁੰਡਿਆਂ ਤੇ ਕਾਹਤੋਂ ਆਉਂਦਾ?
ਛੱਡ ਪਰੇ ਸਾਡਾ ਜੀ ਨੀ ਲੱਗਣਾ, ਸੁਰਗਾਂ ਵਿੱਚ ਪੰਜਾਬ ਨਹੀਂ ਹੋਣਾ।
ਹਾਂ ਵੀ ਉਹੀ ਸੀਗੀ ਗੱਲ ਵੀ ਕਹਿੰਦੇ ਜਿਵੇਂ ਬਾਈ ਕਹਿੰਦਾ ਸੀ ਕਿ ਬਲਾਤਕਾਰ ਦਾ ਮੁੰਡਿਆਂ ਤੇ ਕਾਹਤੋਂ ਆਉਂਦਾ, ਤੇ ਇਹ ਗੱਲ ਤਾਂ ਹੈ ਵੀ ਮੁੰਡਿਆਂ ਤੇ ਕਾਹਤੋਂ ਆਉਂਦੀ ਹੈ ਇਹ ਗੱਲ ਸਾਰੀ ਬਲਾਤਕਾਰ ਦੀ।
ਇਹ ਗੱਲ ਜੇ ਆਪਾਂ ਸ਼ਿਵ ਦੇ ਲੂਣਾ ਵਾਂਗੂ ਵੇਖੀਏ ਤਾਂ ਜਿਵੇਂ ਅਹ, ਰਾਜਾ ਸਲਵਾਨ ਸੀਗਾ ਤੇ ਉਹਦੀ ਇੱਕ ਬੜੀ ਸੋਹਣੀ ਉਹਨਾਂ ਦੀ ਰਾਣੀ ਇਸ਼ਰਾ ਤੇ ਗੋਲੀ ਦੀ ਵਾਰਤਾਲਾਪ ਹੁੰਦੀ, ਤੇ ਉਹ ਰਾਣੀ ਇਸ਼ਰਾ ਦਾਦੀ ਦੁੱਖ ਦਾਦੀ ਆ ਕਿ ਕਿਹੜੇ ਦੇਸ਼ ਦੇ ਤੀਤੀ ਬਾਵਲਾ ਵੇ ਜਿੱਥੇ ਲੋਕਾਂ ਨੂੰ ਦੁੱਖਾਂ ਦੀ ਸਾਰ ਕੋਈ ਨਾ, ਜਿਹੜੇ ਦੇਸ਼ 'ਚ ਚੰਦਰੇ ਸੂਰਜਾਂ ਨੂੰ ਧੁੱਪੇ ਆਪਣੀ ਨਾਲ ਹੀ ਪਿਆਰ ਕੋਈ ਨਾ, ਆਦਮ ਖੋਰ ਜੰਗਲ ਗੋਰੇ ਪਿੰਡਿਆਂ ਦੇ ਡਾਲੀ ਪੱਤ ਦੀ ਤੇ ਫੁੱਲ ਫਲਹਾਰ ਕੋਈ ਨਾ, ਪਿੰਡੇ ਵੇਚਣੇ ਤੇ ਪਿੰਡੇ ਮੁੱਲ ਲੈਣੇ ਹੱਡ ਮਾਸ ਤੋਂ ਬਿਨਾਂ ਵਪਾਰ ਕੋਈ ਨਾ, ਜਿਹੜੇ ਦੇਸ਼ 'ਚ ਨਾਰੀ ਭੋਗੇ ਨਰਕ ਕੁੰਭੀ ਜੁੱਤੀ ਪੈਰ ਦੀ ਵੱਧ ਸਤਿਕਾਰ ਕੋਈ ਨਾ, ਜਿਹੜੇ ਦੇਸ਼ 'ਚ ਨਾਰੀ ਭੋਗੇ ਨਰਕ ਕੁੰਭੀ ਜੁੱਤੀ ਪੈਰ ਦੀ ਵੱਧ ਸਤਿਕਾਰ ਕੋਈ ਨਾ।
ਹੂੰ ਹੂੰ ਵਪਾਰ ਕੋਈ ਨਾ, ਹੂੰ
ਅੱਗੇ ਗੋਲੀ ਅੱਗੋਂ ਜਵਾਬ ਦੇ ਕੇ ਆਖਦੀ ਆ ਕਿ ਰੱਖ ਹੌਸਲਾ ਰਾਣੀਏ ਸਬਰ ਕਰ ਲੈ, ਰੱਖੀ ਆਸ ਕਿਉਂ ਮਰਦ ਦੀ ਜਾਤ ਕੋਲੋਂ, ਵਾਹ।
ਜਾਤ ਉੱਤੇ, ਕਿਆ ਬਾਤ ਹੈ,
ਤੇ ਰੱਖ ਹੌਸਲਾ ਰਾਣੀਏ ਸਬਰ ਕਰ ਲੈ, ਰੱਖੀ ਆਸ ਕਿਉਂ ਮਰਦ ਦੀ ਜਾਤ ਕੋਲੋਂ, ਮਰਦ ਜਾਤ ਵਫਾ ਦੀ ਆਸ ਕਰਨੀ ਮੰਗਣੀ ਰਸਮ ਅਮਾਵਸ ਦੀ ਰਾਤ ਕੋਲੋਂ।
ਆ ਕਿਆ ਬਾਤ ਹੈ ਯਾਰ, ਕਿਆ ਬਾਤ ਹੈ।
ਕਿ ਇਹ ਉਹ ਗੱਲ ਆ ਕਿ ਜੋ ਜੇ ਵੇਖੀ ਵੇਖੀਏ ਨਾ ਕਿ ਜੇ ਭਾਵੇਂ ਤਾਂ ਆਪਣੇ ਆਪਣਾ ਕੋਈ ਵਿਆਹ ਵੀ ਹੋ ਜੇ ਤਾਂ ਵੀ ਗੈਰਤ ਦੀ ਨ- ਔਰਤ ਵੱਲ ਨਿਗਾਹ ਜਾਂਦੀ ਜਾਂਦੀ ਆ, ਪਤਾ ਨਹੀਂ ਆਪਣੇ ਮਰਦ 'ਚ ਇੱਕ ਕਾਹਤੋਂ ਆ ਕੀ ਜਾਂਦੀ ਜਾਂਦੀ ਆ ਬੰਦੀ ਜਾਂਦਾ।
ਵਫਾ ਦੀ ਆਸ ਬੰਦੇ ਦੀ ਨਿਗਾਹ ਨਾ, ਬੰਦਾ ਤਾਂ ਉੱਤੇ ਜਾਊਗਾ ਨਹੀਂ।
ਨਾਵਲਾਂ 'ਚ ਵੀ ਇਹ ਗੱਲ ਜਾਂਦੀ ਆ, ਮਰਦ ਨਾਵਲਾਂ 'ਚ ਰਾਮ ਸੂਪ ਨਾਲ ਕੀ ਵੇਖ ਆ, ਚੰਗਾ ਭਲਾ ਵਿਆਹਿਆ ਬੰਦਾ ਕਿਸੇ ਮੇਰੀ ਸੋਲਾਂ
ਤੇ ਤੇਰੀ ਉਮਰ ਕਿੰਨੀ ਹੈ ਭਲਾ ਇਹ ਦੱਸ? ਸੋਲਾਂ ਤੋਂ ਇੰਨੀਆਂ ਗੱਲਾਂ ਕਿੱਥੋਂ ਜਾਣਦਾ ਤੂੰ?
ਨਿਆਣਾ ਹੈ ਜੀ।
ਕੱਟ ਦੇ ਯਾਰ।